ਬਾਲ ਲੰਘ ਜਾਂਦੀ ਫੇਰ ਬੱਲਾ।
ਉਹ ਤੂੰ ਜਾ ਭੈਣ ਚੋ, ਇੱਕ ਚੌਕਾ ਮਾਰਿਆ।
ਓਏ ਆ ਕਿੱਥੇ ਰੱਖਿਆ? ਨਾ ਨਾ।
ਇਹਨਾਂ ਨੂੰ ਇਹ ਨਹੀਂ ਪਤਾ ਵੀ
ਸਾਲਾ ਉੱਥੇ ਬਰਫ਼ ਵੀ ਇੱਟਾਂ ਪੈਣੀ ਆ ਤੇਰੇ।
ਨਹੀਂ, ਮੇਰੀ ਗੱਲ ਰੋਮੇ, ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਜੇ WhatsApp ਖੁੱਲ ਗਿਆ ਤਾਂ ਰਾਤ ਉੱਥੇ ਹੀ ਪੈ ਜਾਣੀ। ਇਹ ਗੱਲ ਨਹੀਂ ਪਤਾ ਇਹਨੂੰ। ਅਸੀਂ।
ਜੀ ਸਤਿ ਸ੍ਰੀ ਅਕਾਲ ਜੀ ਮਿੱਤਰੋ, ਅੱਜ ਆਏ ਹਾਂ ਅਸੀਂ, ਮੈਚ ਆ ਸਾਡਾ ਗਿੱਲਾਂ ਸਟੇਸ਼ਨ ਦੇ ਕੋਲੇ। ਚਿੰਟੂ ਵੀਰਾ ਪ੍ਰੈਕਟਿਸ ਕਰਦਾ ਹੋਇਆ। ਠੰਡ ਬਹੁਤ ਅੱਜ। ਲਿਆ ਮੈਨੂੰ ਦੇ। ਤਰੋਂ ਮੈਂ ਚੱਲਿਆ ਅੰਪਾਇਰ ਕਹਿੰਦੇ ਆ ਜਾਓ ਬਾਹਰ। ਤਾਂ ਹੀ ਤਾਂ ਆਇਆ। ਸਿੱਧੀ ਬਾਲ ਆ, ਸਿੱਧੀ ਬਾਲ ਆ, ਪਿੱਛੇ ਹਟੀ ਜਾਂਦਾ।
ਉਹੀ ਤਾਂ ਕਹਿਣਾ ਪਿੱਛੇ ਹਟੀ।
ਉਹ ਬਾਈ ਕਹੀ ਜਾਂਦਾ ਸੀ ਉਹਨੂੰ, ਕਹਿੰਦਾ ਵਿਕਟਾਂ ਤੇ ਬਾਲ ਪਾ।
ਉਹ ਐਡਾ ਤਾਂ ਚਾਰ ਕਰ ਤਾਂ ਦੂਰ ਪਿੱਛੇ ਹਟ।
ਜੋਬਨ ਚੱਲਿਆ ਉਹ ਜਾਂਦਾ, ਗੋਪੀ ਆ ਗਿਆ। ਇਹਨੇ ਬੋਲਡ ਕਰਤਾ ਜੋਬਨ ਨੂੰ। ਹਾਰਡ। ਮੈਂ ਮੈਂ ਬੋਲਤਾ ਪਹਿਲਾਂ ਹੀ, ਮੈਂ ਕਿਹਾ ਜਸਪ੍ਰੀਤ ਨੇ ਮੈਨੂੰ ਆਊਟ ਕਰਿਆ। ਤੈਨੂੰ ਨਾਮ ਦਵਾਂਗੇ, ਕੋਈ ਨਹੀਂ, ਮੈਡਲ ਪਾਵਾਂਗੇ ਤੇਰੇ। Dot ball. Pace down the leg.
ਤੇਰੇ ਲਾਸਟ ਹੈ।
ਹਾਂਜੀ ਵੀਰੇ। ਗੋਪੀ ਲਾਸਟ ਆ। White ball.
ਬਾਲ ਲੰਘ ਜਾਂਦੀ ਆ, ਫੇਰ ਬੱਲਾ ਆ ਰਿਹਾ।
ਚੇਂਜ ਆ ਵੀਰੇ। ਲਓ,
ਘੇਰ ਕੇ ਖੜਾ ਹੀ ਸੀ ਵੇਟ ਤਾਂ ਪੂਰੀ, ਉੱਥੇ ਕਿੱਥੋਂ ਵੜ ਗਈ?
ਉਹ ਬਾਈ ਨੂੰ ਪਤਾ ਲੱਗ ਗਿਆ ਸੀਗਾ ਯਾਰ, ਘਰ ਮਾਰੀ ਉਹਨੇ।
ਕਿੰਨੇ ਰਨ ਬਚੇ ਪਿੱਛੇ?
ਆਹ ਡੰਡੇ ਪਿਆ।
ਰਾਜੂ, ਮੱਖਣ ਨੂੰ ਕਹਿੰਦੇ ਮੱਖਣ। ਸੋਨੂ। ਮੱਖਣ ਦੇ ਨਹੀਂ ਕਰਾਏ, ਮੱਖਣ ਵਧੀਆ ਉਹ ਵੀ ਬਹੁਤ ਬੱਬੂ ਵੀ ਖੇਡ ਲੈਂਦਾ।
ਬਾਲ ਓਏ ਰਾਜੂ। ਸਾਲਾ ਉਹਦੇ ਲਾਲ
ਮੱਖਣ ਕੌਣ?
ਅਜੇ ਛੇ ਆਊਟ ਹੋਏ।
ਮੱਖਣ ਕੌਣ? ਮੱਖਣ ਵਿਕਰਮ।
ਉਹ ਵਿਕਰਮ ਨੂੰ ਕਹਿੰਦੇ ਮੱਖਣ।
ਵਿਕਰਮ ਮੱਖਣ ਵੀ ਹੋ ਜਾਏ।
ਮੱਖਣ ਇੱਕ ਹੋਰ ਆਇਆ ਸੀ ਪਹਿਲਾਂ।
ਭੈਣ ਚੋ ਬਾਹਰ ਬਾਲ ਸੀ ਯਾਰ। ਸ਼ਿੰਟੂ ਵੀਰਾ ਆਊਟ ਹੋ ਕੇ ਜਾਂਦਾ ਹੋਇਆ।
ਉਹ ਸੈਂਡੀ ਤੇਰੇ ਕੋਲ ਹੀ ਆ ਗਈ।
ਹੈਂਡਲ ਤੇ ਵੱਜੀ ਬਾਲ,
ਨਾ ਮਾਰੀ, ਨਾ ਮਾਰੀ, ਨਾ ਮਾਰੀ।
ਹੈਂਡਲ ਤੇ ਲੱਗੀ ਤੇਰੇ। Dot ball, dot ball, no ball. Free hit ਆ ਬੱਬੂ।
ਆ ਫੋਨ ਕੱਢ ਲਓ, ਫੋਨ ਜੇਬ 'ਚ ਹੀ ਆ ਗਿਆ ਮੈਂ।
ਕੰਮ ਨਾ ਕਰਾ ਲਈ ਭਰਾਵਾ ਫੋਨ ਦਾ। ਲੈ ਪੱਟੂ ਫੋਨ ਜੇਬ ਚ ਹੀ ਪਾਈ ਫਿਰਦਾ। ਚੱਲ ਵੀ ਮਿੱਤਰਾ, ਲਾਸਟ ਬਾਲ ਆ। ਵਾਈਡ ਬਾਲ, ਵਾਈਡ ਪਾਤੀ ਸੀਗੀ। Free hit again, wide ball, wide ਆ। ਦੋ ਪੰਜੇ ਲਗਾਤਾਰ। ਸੰਦੀਪ ਬਾਈ ਸ਼ਾਟ ਕਵਰ ਚ ਜਸਪ੍ਰੀਤ ਕੋਲੇ ਗਈ। ਇਹ ਬੰਦਾ ਢਿੱਲਾ।
Double double.
ਆਇਆ ਸੈਂਡੀ, ਬਹੁਤ ਵਧੀਆ। ਰਾਈਟ ਹੈਂਡ ਓਵਰ ਦੀ ਮੀਡੀਅਮ ਵੀਰੇ। ਅਵਤਾਰ ਵੀਰੇ।
ਬਾਈ ਨੇ ਮਾਰੀ।
ਛੱਕੇ ਵਾਲੀਆਂ ਵੀਡੀਓ ਸੇਵ ਕਰੀ ਵੀਰੇ।
ਮੈਂ ਵਲੌਗ ਪਾਣਾ YouTube ਤੇ।
ਆ ਗਿਆ ਸ਼ੈਂਕੀ ਵੀਰੇ, ਰਾਈਟ ਹੈਂਡ ਓਵਰ ਮੀਡੀਅਮ।
ਠੀਕ ਆ ਜੀ, ਠੀਕ ਆ ਵੀਰੇ।
ਏ ਸਾਬੂ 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 ਸਾਬੂ, ਅਜੇ ਵੀ ਸਾਬੂ। ਸਿੱਧੀ ਹੋਈ ਸੀ ਨਾ ਸ਼ੈਂਕੀ ਵੀਰੇ ਤੇ।
ਸਿੱਧੀ ਸੀ, ਪਲੰਬ ਸੀ। ਹੈਲਮਟ ਪਾ ਲਾ ਵਿਕਰਮ, ਹੈਲਮਟ ਪਾ ਲਾ।
ਨਹੀਂ, ਗੇਂਦ ਵਾਲੇ ਆ ਨਹੀਂ ਰਿਹਾ ਨਾ, ਸਲੋ ਆ।
ਓਏ ਇੱਕ ਅੱਧੀ ਬਈ ਮਾਰਤੀ ਉਹਨੇ, ਔਖਾ ਹੋ ਜਾਣਾ ਮੰਨ ਲਾ, ਐਵੇਂ ਰਿਸਕ ਨਾਲ ਹੈ।
ਉਹ ਹੈਲਮਟ ਹੈ ਵੀ ਢਿੱਲਾ ਜਿਹਾ ਥੋੜਾ।
ਬਾਈ ਨੇ ਐਲਬੀ ਕਰ ਲਿਆ ਸੀਗਾ ਬੱਬੂ ਨੂੰ, ਪਰ ਐਲਬੀ ਰੱਖਿਆ ਨਹੀਂ ਹੋਇਆ ਯਾਰ, ਰੌਲਾ ਪੈ ਜਾਂਦਾ। ਡਾਟ ਬਾਲ, ਫਲਿੱਕ, ਚਾਰ ਰਨ ਹੋ ਗਏ, ਚਾਰ। ਲਾਸਟ ਬਾਲ ਆ, ਡਾਟ। ਹੈਲਮਟ ਜ਼ਰੂਰੀ ਹੈ ਯਾਰ।
ਹੈਲਮਟ ਜ਼ਰੂਰੀ ਆ। ਉੱਧਰ ਮੈਂ ਦੇਖੀ ਆ, ਹੁਣੇ ਐ ਮਾਰਨ ਲੱਗਾ, ਚੜ ਗਈ।
ਹਾਂ ਹੂੰ ਲੱਗਣੀ ਆ ਯਾਰ, ਕੀ- ਕੀ ਪਤਾ ਬੰਦਾ ਥਰੋ ਹੀ ਮਾਰ ਦੇਵੇ, ਥਰੋ ਲੱਗ ਸਕਦਾ ਬੰਦੇ ਦੇ।
ਲੱਗ
ਹੈਲਮਟ ਜ਼ਰੂਰੀ ਹੈ ਭਰਾ। ਠੀਕ ਆ ਵੀਰੇ, ਟੈਗ ਠੀਕ ਆ। ਰਾਈਟ ਆਰਮ ਮੀਡੀਅਮ ਫਾਸਟ ਆ, ਰਾਉਂਡ ਦੀ ਆ। ਡਾਟ ਬਾਲ। ਪੂਰਾ ਪੂਰਾ ਹੀ ਟੱਪਾ ਜਿਹਾ ਸੀਗਾ ਯਾਰ। ਤੂੰ ਮੋਰ ਆ। ਸਿੰਗਲ, ਹੱਥਾਂ ਚੋਂ ਸਿੰਗਲ ਲੈ ਗਏ ਮੁੰਡੇ। ਮਸਾਂ ਹੀ ਧੁੱਪ।
ਥੋੜਾ ਕੰਫਰਟੇਬਲ ਨਹੀਂ ਮਹਿਸੂਸ ਹੁੰਦਾ ਹੈਲਮਟ।
ਕੋਈ ਨਹੀਂ ਯਾਰ, ਬਾਲ ਜਦੋਂ ਵੱਜੀ ਨਾ ਗੁਰੂਆ, ਅਸੀਂ ਤਾਂ ਦੇਖੀਆਂ ਵੱਜਦੀਆਂ। ਸੇਫਟੀ ਪਹਿਲਾਂ ਹੁੰਦੀ ਆ, ਖੇਡਣਾ ਖੁੱਡਣਾ ਤਾਂ ਬਾਅਦ ਚ। ਵਾਈਡ ਬਾਲ, ਵਾਈਡ ਆ ਜੀ। ਤਾਰੀ ਬਾਹਰ ਲਾਤਾ ਬਾਈ।
ਵਿੱਚ ਕਰ ਜਾ, ਵਿੱਚ ਸੋਨੀ ਨਾਲ।
ਉਹ ਪਰਲੇ ਪਾਸੇ ਵੀ ਗਰਾਊਂਡ ਆ, ਉਧਰ ਵੀ ਆ, ਉਧਰ ਵੀ ਆ, ਉਧਰ ਵੀ ਆ, ਤਿੰਨ ਚਾਰ ਗਰਾਊਂਡ ਆ ਉਰੇ। Straight drive.
Keeper ਮਾਰ ਦੇ, ਕੀਪਰ ਬੈਟ ਫਸ ਸ਼ਾਬਾਸ਼ ਰਾਮੇ।
ਸਿੰਗਲ ਰਨ ਆ, ਡਬਲ ਭੱਜੀ ਜਾਂਦੇ ਰਾ।
ਬਹੁਤ ਵਧੀਆ ਸੋਨੀ। ਇੱਥੇ ਜਿਹੜਾ ਕਰ ਲਮ ਕਰ ਸਾਹਮਣੇ ਖੇਡ।
ਆਰਾਮ ਨਾਲ ਖੇਡ। ਰਾਜੂ ਵੀਰਾ ਸਟ੍ਰਾਈਕ ਤੇ। ਸ਼ਾਟ ਲੰਘ ਗਈ।
ਠੀਕ ਆ, ਬਹੁਤ ਵਧੀਆ।
ਸ਼ਾਟ
ਸਾਬੂ।
ਸਿੱਧੀ ਹੱਥ 'ਚ। ਡਾਟ ਬਾਲ। ਸ਼ਾਟ ਛੱਡਤਾ। ਸਨੀ ਨੇ ਕੈਚ ਛੱਡਤਾ ਬਾਈ ਨੇ, ਸੰਦੀਪ ਨੇ। ਚੇਂਜ ਆ ਜੀ। ਸ਼ਲਾਰੂ ਕੀ ਠੀਕ ਆ।
ਲਿਓ।
Leg side
out ਆ।
ਆਊਟ ਆ, ਚਲਾ ਗਿਆ ਬਾਹਰ, ਦੇਖਿਆ ਨਹੀਂ ਤੂੰ?
ਨਹੀਂ, ਮੈਂ ਦੇਖਿਆ ਨਹੀਂ ਭਾਈ।
ਦੂਜਾ ਬੈਟਸਮੈਨ ਆ ਗਿਆ। ਲੈਗ ਤੇ ਜਾ ਰਹੀ ਸੀ। ਡਾਟ ਬਾਲ ਨੀਚੇ ਰਹਿ ਗਈ। ਕੋਈ ਨਹੀਂ, ਫਿਰ ਕੀ ਹੋ ਗਿਆ? ਓਏ ਬਾਬੇ ਨੇ ਸੌ ਮਾਰਤਾ ਅੱਜ, ਹਾਰ ਗਏ ਯਾਰ ਅਸੀਂ। ਕੈਚਾਂ ਤੇ ਮੈਚ ਹੁੰਦਾ, ਜਿੱਤਦੇ ਆ ਰਹੇ ਆ। ਚਲੋ ਕੋਈ ਨਹੀਂ, ਇੱਕ ਹਾਰ ਗਏ। ਦਿਨ ਨਹੀਂ ਸੀ, ਬੱਬੂ ਵੀਰਾ ਵੀ ਨਹੀਂ ਆਇਆ ਯਾਰ ਅੱਜ, ਬੈਟਿੰਗ ਆਪਣੇ ਕੋਲ ਘੱਟ ਸੀਗੀ।
ਬਹੁਤ ਹੀ ਵਧੀਆ ਬੋਲਿੰਗ ਕੀਤੀ, ਇੱਕ ਦੀ ਬਾਈ ਖਾ ਗਿਆ। ਆ ਵੀਰੇ, ਬੋਤਲ ਦੇ ਦੇ।
ਬਾਬਾ ਕਿੱਧਰ ਗਿਆ? ਉਹ ਚਲਾ ਗਿਆ।
ਜੋ ਮੈਨੂੰ ਯਾਰ ਕੋਈ ਸਕੋਰ ਪੈ ਜਾਊਗਾ ਨਾ, ਉਹਨੇ ਪੁੱਲ ਸ਼ਾਟ ਨਹੀਂ ਮਾਰਿਆ।
ਹਾਂ।
ਕਹਿੰਦਾ ਉਹ ਤਾਂ ਘੁੰਮ ਕੇ ਮਾਰਿਆ, ਮੇਰਾ ਕੀ ਕਸੂਰ ਆ?
ਚਲੋ
ਹਾਂ, ਐਨਕ ਲੈ ਲਈ ਮੇਰੇ ਤੋਂ।
ਆ ਬੜਾ ਜੀ।
ਬੋਲ ਤਾਂ ਸਹੀ ਸੀ ਨਾ ਬਾਈ ਤੂੰ?
ਕਿੱਲਾ ਬਾਹਰ ਕੱਢ ਦੇ ਵੀਰੇ। ਬੋਲ ਤਾਂ ਸਹੀ ਸੀਗੀ, ਉਹ ਛੋਟ ਹੀ ਬਾਈ। ਕਿੱਲਾ ਬਾਹਰ ਕੱਢਣੀ ਆ।
ਮੇਰੇ ਵਾਲਾ ਸ਼ੋਟ ਨਹੀਂ ਪਾਣਾ, ਆਊਟ ਵਾਲਾ।
ਆਊਟ ਵਾਲਾ ਪਤਾ ਨਹੀਂ ਹੁਣ ਪਾਵਾਂਗੇ, ਸਾਰੇ ਹੀ ਪਾਵਾਂਗੇ। ਉਹ ਤਾਂ ਸਭ ਤੋਂ ਪਹਿਲਾਂ ਹੋਣਾ, ਤੂੰ ਸਭ ਤੋਂ ਪਹਿਲਾਂ ਆਊਟ ਹੋਇਆ ਸੀ ਜਦ ਮੈਂ ਆਇਆ, ਉਹ ਤੂੰ ਹੀ ਆਊਟ ਹੋਇਆ ਸਭ ਤੋਂ ਪਹਿਲਾਂ।
ਉਹ ਹਾਈਲਾਈਟ ਉਹ ਹਾਈਲਾਈਟਸ ਚ ਨਹੀਂ ਪਾਣਾ।
ਹਾਈਲਾਈਟ ਚ ਨਹੀਂ ਪਾਉਂਦੇ, ਕੋਈ ਨਹੀਂ।
ਵੈਸੇ ਇਦਾਂ ਦੀ ਵੀਡੀਓ ਨਾਲ ਹੀ ਉੱਠਦੀ ਹੁੰਦੀ ਆ।
ਓਏ ਮੈਂ ਵੀਡੀਓ ਬਣਾ ਰਿਹਾ ਸੀ, ਕੈਚ ਆ ਗਿਆ, ਮੈਂ ਫੋਨ ਥੱਲੇ ਰੱਖ ਕੇ ਕੈਚ ਕਰ ਲਿਆ।
ਓਏ ਬਾਹਰ ਰੱਖਣੀ ਹੈ ਬਾਹਰ।
ਮੈਂ ਵੀਡੀਓ ਬਣਾ ਰਿਹਾ ਸੀ। ਹਾਂ, ਬੋਲ ਅੱਗੇ ਸੀ ਬਾਲ।
Shanky ਵੀਰੇ ਬਲੌਗ।
ਹਾਂ ਹਾਂ, ਸਿੱਧੀ ਬਾਲ ਸੀ, ਥੱਲੇ ਰਹਿ ਗਈ ਯਾਰ। ਥੱਲੇ ਤਾਰੀ ਬਾਈ ਨੇ ਵਿਕਟ ਲਈ ਆ ਜੀ।
ਉਹ ਕੋਈ ਗੱਲ ਨਹੀਂ, ਤੂੰ ਥੋੜਾ ਇੱਧਰ ਹੋ ਜਾ ਕੇ।
ਸੋਨੂ ਸਟ੍ਰਾਈਕ ਤੇ।
ਓਏ ਆ ਗਿਆ। ਓਏ ਆਰਾਮ ਨਾਲ ਖੇਲ ਲਾ, ਆਰਾਮ ਨਾਲ ਖੇਲ ਲਾ, ਦੋ
ਓਵਰ ਪਿੱਚ ਹੀ ਸੀਗੀ ਬਾਲ, ਓਵਰ ਪਿੱਚ ਹੀ ਸੀਗੀ। ਵਿਕਟ ਵਾਲੀ ਲਾਤੀ ਉਹਨੇ।
ਬੱਲਾ ਥੱਲੇ ਰੱਖਿਆ ਨਾ ਨਾਲ ਹੀ ਮੈਂ ਕਿਹਾ। ਇਹ ਸਿੱਧੀ ਸੀ। ਦੇਖਿਆ ਮੇਰਾ
ਸਟੰਪ ਤੇ ਸੀ, ਆ ਲਾਤੀ ਤੂੰ।
ਇਹ ਤਾਂ ਲਾਣੀ ਸੀ ਸਟੰਪ ਵਾਲੀ, ਤਾਂ ਲਾਉਂਗਾ।
ਹਾਂ
ਅੱਗੇ ਵੀ ਤਾਂ ਆ ਗਿਆ ਮੈਂ।
ਹਾਂ, ਆ ਗਿਆ, ਆ ਗਿਆ। ਚੱਕਤੀ ਹਵਾ 'ਚ ਮੁੰਡੇ ਨੇ। ਟੌਪ ਐਜ ਚਾਰ ਛੇ ਛੇ ਆ। ਸ਼ਾਬਾਸ਼। ਬੈਟ ਤੇ ਘੁਮਾਇਆ ਸੀ ਨਾ, ਤਾਂ ਚਲੀ ਗਈ।
ਨਾਲ ਬੋਲਦੇ ਵੀਰੇ ਟੌਪ ਐਜ ਆ।
ਹਾਂ ਹਾਂ, ਬੋਲ ਤਾਂ ਵੀਰੇ ਯਾਰ, ਤੁਸੀਂ ਵਲੌਗ ਦੇਖਿਓ ਫੇਰ ਦੇਖ ਫੇਰ ਕਿਹੋ ਯਾਰ, ਤੁਹਾਡੇ ਪੱਖ ਦੀ ਗੱਲ ਕਰੂੰਗਾ ਜਾਂ ਜੋ ਹੋਊਗੀ ਯਾਰ। ਮੈਂ ਪਹਿਲੇ ਕਿਹਾ, ਮੈਂ ਟੌਪ ਐਜ ਲੱਗ ਗਿਆ। ਓਏ ਹੋਏ, ਤੇ ਸੀ ਲੱਗੀ ਬਾਲ ਪਿਆ ਪਟਾਕਾ
ਇੰਨੀ ਤੇਜ਼ ਤਾਂ ਮਾਰੀ ਵੀ ਨਹੀਂ।
ਤੇ ਸੀਗੀ। ਮਿਡਲ ਤਾਂ ਹੋਈ ਆ ਤੇਰੇ ਗੁਰੂਆ, ਮਿਡਲ ਹੋਈ ਆ, ਮਿਡਲ ਹੋਈ ਆ, ਮਿਡਲ ਹੋਈ ਆ ਬਾਲ। ਸ਼ਾਟ ਸ਼ਾਟ ਡਬਲ ਆ ਜਾਣਾ। ਸ਼ਾਟ ਯਾਰ, ਲੰਘ ਗਈ। ਸ਼ਾਟ ਆ ਮੁੰਡਿਆ, ਇੱਕ ਪੈ ਹੀ ਗਿਆ ਛੱਕਾ।
ਨਹੀਂ ਪਹੁੰਚਦਾ।
ਇਹ ਵੈਸੇ ਅਸੀਂ ਥੱਲੇ ਭੇਜਿਆ ਸੀ ਇਹਨੂੰ, ਵਧੀਆ ਖੇਡਦਾ ਇਹ। ਇਹ ਵੈਸੇ ਹੀ ਥੱਲੇ ਭੇਜਿਆ ਸੀ ਇਹਨੂੰ। ਹੈ ਹਾਂ, ਤੇਰੇ ਵਰਗਾ ਵਧੀਆ ਪਲੇਅਰ। ਨਹੀਂ ਨਹੀਂ, ਤੇਰੇ ਵਰਗਾ ਵਾ। ਡਾਟ ਬਾਲ, ਸ਼ਾਟ। ਲੈ ਵੀ ਸੋਨੂ ਨੇ ਮਾਰਿਆ ਸ਼ਾਟ। ਉੱਤੇ ਪਾਤੀ ਬਾਲ, ਉੱਤੇ ਵਾਲੀ ਮਾਰੂਗਾ ਇਹ, ਉੱ- ਉੱਤੇ ਵਾਲੀ ਖੇਲ ਖੇਲਦਾ ਇਹ, ਉੱਤੇ ਵਾਲੀ ਖੇਡੂਗਾ ਇਹ। ਉਹ ਪੈਰ ਮੁੜ ਗਿਆ ਉਹਦਾ, ਉਹਦਾ ਪੈਰ ਮੁੜ ਗਿਆ। ਡਾਟ ਬਾਲ।
ਬਾਏ ਦਾ ਸਿੰਗਲ ਆ ਗਿਆ। ਤੇ ਤੋਂ ਮਿਸ ਪਤਾ ਕਿਉਂ ਹੋ ਰਹੀਆਂ ਸੀ? ਤੂੰ ਪਹਿਲਾਂ ਹੀ ਪਿੱਛੇ ਖੜਾ ਹੋਇਆ, ਬਾਲ ਤੂੰ ਆਫ ਤਾਂ ਬਾਹਰ ਪਾਈ ਜਾਂਦਾ ਉਹ।
ਆ ਹੋਰ ਨਹੀਂ, ਹੋਰ ਵੀ ਪਿੱਛੇ ਚੱਲ ਜਾਣਾ ਬਾਅਦ ਚ ਨਾ।
ਹਾਂ, ਵਿਕਰਮ ਸਟ੍ਰਾਈਕ ਤੇ ਆ, ਤਾਰੀ ਬਾਈ ਬੋਲਿੰਗ ਤੇ। ਡਾਟ ਬਾਲ। ਵੀਹ ਓਵਰ ਸਮਾਪਤ।
ਕੋਈ ਨਹੀਂ, ਬਹੁਤ ਵਧੀਆ ਵਿਕਰਮ,
ਠੀਕ ਆ, ਵਧੀਆ ਬੈਟਿੰਗ ਕਰੀ, ਢਿੱਲੀ ਪਾਤੀ ਬਾਈ ਨੇ।
ਹੈ।
ਵਧੀਆ ਬੈਟਿੰਗ ਕਰੀ, ਸ਼ਾਬਾਸ਼। ਕੋਈ ਨਹੀਂ, ਸ਼ਾਬਾਸ਼।
ਬਹੁਤ ਸੋਹਣਾ ਖੇਡਿਆ ਬੰਦਾ। ਗੇਂਦ ਇਹਦਾ ਪੈ ਢਿੱਲੀ ਜਿਹੀ ਗੇਂਦ ਹੀ ਪਾਤੀ, ਮੈਂ ਕਿਹਾ ਤੇਜ਼ ਆਊਗੀ।
ਸੋਨੂ ਨੇ ਅੱਜ ਚੌਕਾ ਮਾਰਿਆ ਮੈਂ ਪੂਰਾ ਘੈਂਟ। ਆਫ ਸਾਈਡ ਤੇ ਹੈ। ਤੇਰੇ ਕੀ ਹੋ ਗਿਆ? ਜ਼ਿਆਦਾ ਬਚਾ ਗਿੱਟੇ ਤੇ, ਗਿੱਟੇ ਤੇ ਭੈਣ ਚੋ।
ਪੈਰ ਮੁੜ ਗਿਆ ਪੂਰਾ।
ਔਖਾ ਕੰਮ। ਵਿਕਰਮ ਨੇ ਸੋਹਣੀ ਬੈਟਿੰਗ ਕਰੀ ਮੁੰਡੇ ਨੇ। ਤਾੜੀਆਂ ਮਾਰੋ ਯਾਰ, ਤਾੜੀਆਂ ਮਾਰੋ, ਤਾੜੀਆਂ। ਸੋਨੂ ਡਾਊਨ।
ਆ ਲਓ ਜੀ ਓਪਨਰ ਸਾਹਿਬ, ਜ਼ੀਰੋ।
ਜ਼ੀਰੋ ਪਰ
ਏਦਾਂ ਖੇਡੀ ਦਾ ਜੋ ਹੁਣ ਦੇਖਿਆ ਨਾ।
ਉਹ ਤੂੰ ਜਾ ਭੈਣ ਚੋ, ਇੱਕ ਚੌਕਾ ਮਾਰਿਆ।
ਉੱਪਰ ਓਏ ਆ ਕਿੱਥੇ ਰੱਖਿਆ? ਨਾ ਨਾ, ਇਹਨੂੰ ਪਰੇ ਕਰ ਬਾਹਰ।
ਓਏ ਖਾਣੀ ਆ ਇਹ, ਓ ਖਾਣੀ ਆ ਇਹ।
ਕਿਹਨੇ ਰੱਖੀ ਆ?
ਨਾ ਤੂੰ ਭੈਣ ਚੋ ਕੀ ਇੱਕ ਚੌਕਾ ਮਾਰ ਕੇ ਤਾਂ ਮੂੰਹ ਹੀ ਸਾਲਾ ਉੱਤਰ ਨੂੰ ਹੋ ਗਿਆ ਭੈਣ ਚੋ।
ਓਏ ਸਾਲਿਆ, ਇਹ ਖਾਣੀ ਤਾਂ ਨਹੀਂ ਸੜਦਾ।
ਹੋ।
ਫੋਨ ਕੀਤਾ ਆ?
ਚਟਨੀ ਪਾਤੀ ਚੋਣ ਤੇ।
ਐਕਸਟਰਾ ਸ਼ੁਰੂ ਚ ਹੀ ਆਇਆ, ਬਾਅਦ ਚ ਨਹੀਂ ਵਿੱਚੋਂ ਦਾ।
ਓ ਖਾਣੀ ਆ।
ਉਹ ਪਈ ਆ ਇੱਕ।
ਲਓ ਜੀ ਯਾਰ, ਮੈਚ ਅਸੀਂ ਹਾਰ ਚੱਲੇ ਆ। ਬਾਬੇ ਨੇ ਬੈਟਿੰਗ ਬਹੁਤ ਘੈਂਟ ਕਰੀ, ਨਾਲ ਰੋਮਾ। ਸੋਲਾਂ ਰਨ ਰਹਿ ਗਏ। ਆ ਗਈ ਬਾਉਂਡਰੀ ਵੱਲ, ਬੱਬੂ ਕੋਲੇ ਛੱਡਤੀ। ਚਾਰ ਰਨ, ਬਾਰਾਂ ਰਹਿ ਗਏ। Off side single, Roma strike ਤੇ ਆ ਗਿਆ। ਯਾਰ ਕੈਚ ਬਹੁਤ ਛੱਡੇ ਅੱਜ। ਆ ਮੇਰੇ ਕੋਲ ਕੈਚ ਆਇਆ ਸੀਗਾ, ਆਰੇ ਕੈਚ ਕਰਿਆ।
ਫੋਨ ਫੋਨ ਮੈਨੂੰ ਥੱਲੇ ਰੱਖਣਾ ਪੈ ਗਿਆ, ਕੈਚ ਆ ਗਿਆ। ਉਹ ਮੈਂ ਵੀਡੀਓ ਬਣਾ ਰਿਹਾ ਸੀਗਾ, ਵੀਡੀਓ ਬਣਾ ਰਿਹਾ ਸੀ, ਵੀਡੀਓ ਵੀਡੀਓ ਬਣਾ ਰਿਹਾ ਸੀਗਾ, ਫੋਨ ਮੈਂ ਥੱਲੇ ਰੱਖਤਾ। ਮੇਰੇ ਕੈਚ ਕੁਛ ਸੀ। ਬਾਬੇ ਨੇ ਰਨ ਮਾਰੇ ਅੱਜ, ਮੈਨੂੰ ਵੀ ਤਿੰਨ ਛੱਕੇ ਲਾਤੇ ਅੱਜ ਇਹਨੇ, ਪਰ ਕੈਚ ਛੁੱਟ ਗਿਆ ਮੇਰੀ ਬਾਲ ਤੇ ਬਾਬੇ ਤੇਰਾ।
ਕੈਸ਼ ਛੁੱਟ ਗਿਆ।
ਸ਼ਾਬਾਸ਼ ਬੈਟਿੰਗ।
ਇੱਕ ਤੂੰ ਛੱਡਿਆ ਵਾ, ਇੱਕ ਤੂੰ
ਇੱਕ ਨਹੀਂ ਨਹੀਂ ਆ ਉਹ ਤਾਂ ਔਖਾ ਸੀ ਬਾਬੇ ਥੋੜਾ, ਉਂਗਲਾਂ ਤੇ ਲੱਗੀ ਸੀ, ਪਹੁੰਚਿਆ ਕਿੱਥੇ ਸੀ? ਉਂਗਲਾਂ ਤੇ ਫਸੀ। ਨਹੀਂ ਨਹੀਂ, ਉਂਗਲਾਂ ਤੇ ਸੀ।
ਤੁਹਾਡੇ ਹਿਸਾਬ ਨਾਲ ਸੀਗਾ।
ਬਾਬੇ ਦਾ ਸੌ ਬਾਈ, ਨਜ਼ਾਰੇਦਾਰ ਬੈਟਿੰਗ। ਸਾਡਾ ਭਰਾ, ਸਾਡੀ ਟੀਮ ਆ ਯਾਰ, ਇਹ ਵੀ ਭਰਾ ਹੀ ਨੇ ਆਪਣੇ ਸਾਰੇ। ਸ਼ਾਟ, ਚਲੋ ਜੀ, ਚਾਰ ਬੋਲਾਂ ਹੀ ਸ਼ਾਟ ਪਿਚ ਦੇਈ ਆ ਰਿਆ ਨੂੰ ਪੱਟੂ। ਤੁਹਾਨੂੰ ਨਹੀਂ ਪਤਾ ਇਹਨੇ ਲਾਉਣੀ ਫੀਲਡਿੰਗ। ਟੱਪ ਗਈ, ਥੋੜਾ ਜਿਹਾ ਵਿਚਾਰ ਰਹਿ ਗਿਆ। ਹਾਂ, ਭੋਰ ਨਹੀਂ ਉਹਨਾਂ ਨੂੰ, ਹੋਰ ਕੀ ਕਰਨਾ। ਪੱਚੀ ਨੂੰ ਕੀ ਆ?
ਆਹੋ, ਪੱਚਾ ਆਂਦੇ ਪਵਾ ਦੇ, ਆਪਾਂ ਤਾਂ ਆਣਾ ਨਹੀਂ।
ਪੱਚੀ ਨੂੰ ਕੀ ਆ?
ਅਠਾਰਾਂ ਦੀ ਛੁੱਟੀ ਹੈ ਨਾ।
ਅੱਛਾ, ਸ਼ਾਟ, ਸਟ੍ਰੇਟ ਡਰਾਈਵ।
ਪਤਾ ਨਹੀਂ।
ਇੱਕ ਅੱਧੀ ਰਹਿ ਗਈ, ਮੈਂ ਕਿਹਾ ਇੱਕ ਰਹਿ ਗਈ।
ਓਵਰ ਦੇਖੀ ਕਿੰਨੀ ਬੱਲਾਂ।
ਵੀਰੇ ਦੇਖੋ
ਵਾਲੀ ਗੱਡੀ 'ਚ ਨਾ ਹੋਵੇ।
ਆ ਜੋ ਬੰਦਾ ਜੋ ਬੰਦਾ ਬਾਹਲਾ ਮਜ਼ਾਕੀ ਆ ਵਾ, ਪਿਛਲੀ ਵਾਰੀ ਮਜ਼ਾਕ ਕਰੀ ਗਿਆ, ਹੁਣ ਵੀ ਕਰੀ ਗਿਆ।
ਹਜ਼ਾਰ।
ਉਹ ਮਜ਼ਾਕੀ ਵੀਰੇ, ਫੋਨ ਦੇ ਮੇਰੇ ਵਾਲਾ ਹੱਥ ਤੇ।
ਉਹ ਯਾਰ ਆਹ ਤਾਂ ਪਾ ਲਓ ਸਮਾਨ। ਮੈਂ ਨਹੀਂ ਚੱਕਿਆ, ਮੈਂ ਕਿਹਦੇ ਕਿਹਦੇ ਕਿਹਦੇ।
ਵੀਰੇ ਕਿੱਟ 'ਚ ਦੇਖੋ, ਇੱਥੇ ਆਹ ਕਿੱਟ 'ਚ ਦੇਖੋ। ਸ- ਉਹ ਕਰਕੇ ਰਿੰਗ ਮਾਰ ਕੇ ਵਾਈਬ੍ਰੇਟ ਤੇ ਆ।
ਨਹੀਂ ਨਹੀਂ, ਰਿੰਗ ਤੇ ਆ।
ਰਿੰਗ ਤੇ ਫੇਰ ਤਾਂ ਪੱਕਾ ਫਿਰ ਕਿਸੇ ਨੇ ਲੁਕੋਇਆ ਵਾ। ਉਧਰ ਤਾਂ ਨਹੀਂ ਫੜਾਇਆ ਸੀ ਕਿਸੇ ਨੂੰ?
ਜੈਕਟ 'ਚ ਹੈਗਾ ਫੋਨ, ਲਾ ਕਿੱਟ ਬਾਹਰ ਕੱਢ ਦਿੰਨੇ ਆ।
ਜੇ ਰਿੰਗ ਤੇ ਵੀਰੇ ਫੇਰ ਤਾਂ ਯਾਰ।
ਲੈ ਲਾ। ਆਓ, ਉਹ ਵੀ ਲੈ ਲਾ, ਪੂਰੀ ਵੀ ਹੈ ਤਾਂ।
ਮਿਲ ਗਿਆ ਵੀ, ਫੋਨ ਮਿਲ ਗਿਆ।
ਐਗਜ਼ੈਕਟ ਆ ਕਿਸੇ ਲੋਕੇਸ਼ਨ?
ਹਾਂ, ਐਗਜ਼ੈਕਟ। ਵੀਰੇ ਨੂੰ ਪਤਾ ਲੱਗਿਆ ਤਾਂ ਹੀ ਵੀਰੇ ਨੇ ਵੀਰਾ ਵੀਰੇ ਨੇ ਕਿਹਾ ਕਿ ਨਾ ਉੱਥੇ ਪਿਆ, ਜਾ ਕੇ ਵੀਰਾ ਭੱਜ ਕੇ ਗਿਆ, ਉੱਥੇ ਹੀ ਫੋਨ ਪਿਆ। ਪਾਰਟੀ ਲੈ ਕੇ।
ਯਾਰ ਦੋ ਫੋਨ ਤਾਂ ਲੈ ਕੇ ਹੀ ਨਾ ਆਇਆ ਕਰੋ।
ਉਹ ਦੋ ਚਾਹੇ ਤਿੰਨ ਗੱਡੀ ਰੱਖੋ, ਇਹ ਜੇਬ 'ਚ ਰੱਖ।
ਹਾਂ। ਅੱਛਾ।
ਹੁਣ ਕਿੱਥੇ ਆ ਫੋਨ?
ਆ ਦੇਖ ਲਓ, ਡਾਂਗ ਪਈ ਆ। ਅੱਗੇ ਤਾਂ ਦੇਖੋ ਦੋ ਫੋਨ ਲੈ ਕੇ।
ਟੈਕਨੋਲੋਜੀ ਦਾ ਫਾਇਦਾ ਹੋ ਗਿਆ, ਟੈਕਨੋਲੋਜੀ ਦਾ ਟੈਕਨਾਲੋਜੀਆ ਦਾ ਫਾਇਦਾ ਹੋ ਗਿਆ
ਤੁਸੀਂ ਤਾਂ ਨਹੀਂ ਰੱਖਿਆ ਕਿਤੇ ਜਾ ਕੇ?
ਵੀਰੇ। ਹਾਂਜੀ, ਸੋ ਮਿੱਤਰੋ ਯਾਰ ਮੈਚ ਅਸੀਂ ਅੱਜ ਹਾਰ ਗਏ ਸੀਗੇ ਤੇ ਉਹ ਵੀਰੇ ਦਾ ਫੋਨ ਲੱਭ ਗਿਆ ਸੀ, ਤੁਸੀਂ ਦੇਖਿਆ ਹੋਣਾ ਵੀਡੀਓ ਦੇ ਵਿੱਚ। ਤੇ ਉਹ ਗੂਗਲ ਜੀਮੇਲ ਆਈਡੀ ਦੇ ਵਿੱਚ ਜੀਮੇਲ ਆਈਡੀ ਭਰ ਕੇ ਲੱਭ ਲਿਆ ਸੀਗਾ ਅਸੀਂ, ਤੇ ਉਹ ਗਰਾਊਂਡ ਦੇ ਵਿੱਚ ਹੀ ਡਿੱਗਿਆ ਹੋਇਆ ਸੀਗਾ ਫੋਨ ਤੇ ਹੁਣ ਦਿਖ ਰਿਹਾ ਸੀਗਾ। ਆਹ ਦੇਖੋ। ਤੇ ਵਲੌਗ ਮੇਰਾ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਵਲੌਗ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਮਿਲਦੇ ਹਾਂ ਕਿਸੇ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।